ਸੋ ਤੁਸੀਂ ਦੇਖ ਰਹੇ ਹੋ Pukaar TV ਤੇ ਅੱਜ ਖੜ੍ਹੇ ਅਸੀਂ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ ਪੈਂਦਾ ਤੇ ਦਰੰਗਲੇ ਪਿੰਡ 'ਚ ਪਿੰਡ ਸ਼੍ਰੀ ਰਾਮਪੁਰ ਕਲੋਨੀ ਆ। ਸੋ ਆਪ ਸਭ ਸੰਗਤਾਂ ਨੂੰ ਪਤਾ ਕਿ ਗੁਰਦਾਸਪੁਰ ਜਿਹੜਾ ਆ ਉਹ ਹੜ੍ਹ ਦੀ ਮਾਰ ਹੇਠਾਂ ਵਾ ਤੇ ਹੜ੍ਹ ਜਿਹੜੇ ਆਏ ਨੇ, ਪਾਣੀ ਜਿਹੜੇ ਆਏ ਨੇ, ਬਹੁਤ ਵੱਡੇ ਨੁਕਸਾਨ ਕਰਕੇ ਗਏ ਨੇ। ਕੁਛ ਜਿਹੜੇ ਗਰੀਬਾਂ ਦੇ ਘਰ ਨੇ ਰੋੜ੍ਹ ਦਿੱਤੇ ਨੇ। ਬੇਸ਼ੱਕ ਸਾਨੂੰ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਜਿਹੜੀਆਂ ਸੰਗਤਾਂ ਨੇ ਰਾਸ਼ਨ ਜ਼ਰੂਰ ਪਹੁੰਚਾ ਰਹੀਆਂ ਨੇ, ਪਰ ਕੋਈ ਜਿਹੜੀ ਸਿਰ ਦੀ ਛੱਤ ਆ ਉਹਦਾ ਕੋਈ ਖਿਆਲ ਨਹੀਂ ਕਰ ਰਿਹਾ। ਮੈਂ ਬੇਨਤੀ ਕਰਾਂਗਾ ਕਿ ਆ ਸਾਡੇ ਕੋਲ ਮਾਤਾਵਾਂ ਬੀਬੀਆਂ ਖੜ੍ਹੀਆਂ ਨੇ, ਇਹਨਾਂ ਦਾ ਦੁੱਖ ਦਰਦ ਜਿਹੜੀ ਵੀ ਕੋਈ NGO, ਕੋਈ ਸੰਸਥਾਵਾਂ ਜਾਂ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਆ, ਉਹ ਆਵਾਜ਼ ਇਹਨਾਂ ਦਰਦ ਦੀ ਜ਼ਰੂਰ ਸੁਣਿਓ ਤੇ ਇਹਨਾਂ ਦੇ ਹਾਲਾਤ ਇੱਕ ਵਾਰੀ ਆ ਕੇ ਜ਼ਰੂਰ ਦੇਖਿਓ ਕਿ ਇੱਥੋਂ ਦੇ ਜਿਹੜੇ ਮੌਜੂਦਾ ਹਾਲਾਤ ਕੀ ਨੇ। ਤੁਸੀਂ ਦੇਖ ਰਹੇ ਹੋ। ਆਓ ਮੈਂ ਮਾਤਾ ਜੀ ਨਾਲ ਗੱਲ ਕਰਦਾ। ਮਾਤਾ ਜੀ, ਬਹੁਤ ਸਾਰੇ ਰਾਸ਼ਨ ਵੰਡੇ ਗਏ ਨੇ, ਬਹੁਤ ਸਾਰੀਆਂ ਸੰਸਥਾਵਾਂ ਆਈਆਂ ਨੇ, ਕਿਸੇ ਕੋਈ ਕਹਿ ਕੇ ਗਿਆ ਵੀ ਕਮਰੇ ਬਣਾ ਕੇ ਦੇਣਗੇ?
ਅਜੇ ਸਾਨੂੰ ਕਿਸੇ ਨੇ ਨਹੀਂ ਕਹੀ ਇਹ ਗੱਲ। ਰਾਸ਼ਨ ਤਾਂ ਬਹੁਤ ਆਇਆ ਆ, ਬਹੁਤ ਸਾਡੀ ਚਲੋ ਉੱਦਾਂ ਲੰਗਰ ਪਾਣੀ ਖਾਂਦੇ ਰਹੇ ਆ, ਪਰ ਸਾਨੂੰ ਇਹ ਘਰ ਬਾਰੇ ਕਿਸੇ ਨੇ ਨਹੀਂ ਕਿਹਾ। ਅਸੀਂ ਘਰਾਂ ਤੋਂ ਬਹੁਤ ਜ਼ਿਆਦਾ ਔਖੇ ਆ। ਅੱਜ ਤੋਂ ਸਾਨੂੰ 5 ਸਾਲ ਹੋ ਗਿਆ ਪਾਣੀ 'ਚ ਰਹਿੰਦਿਆਂ। ਸਾਡੇ ਘਰਾਂ ਦੇ ਨੁਕਸਾਨ ਹੋ ਜਾਂਦੇ ਨੇ, ਬੈੱਡ ਬੁੱਡ ਜੋ ਘਰਾਂ ਦੇ ਦਾਣਾ ਫੱਕਾ ਰੁੜ ਜਾਂਦਾ ਆ ਤੇ ਆਪਾਂ ਅਰਮਾਨ ਨਾਲ ਵਿਚਾਰੇ ਗਰੀਬ ਲਿਆ ਲਿਆ ਕੇ ਖਾਈ ਜਾਂਦੇ ਆ ਹੋਰ, ਤੇ ਉਹ ਸਾਡੇ ਵੱਲ ਕੋਈ ਵੇਖਦਾ ਵੀ ਨਹੀਂ ਗਾ। ਤੇ ਜਿਹੜਾ ਸਾਡੇ ਨੁਕਸਾਨ ਨੇ ਐਤਕਾਂ ਤਾਂ ਬਹੁਤ ਹੀ ਜ਼ਿਆਦਾ ਹੋ ਗਿਆ ਨਾ।
ਕੋਈ ਤੁਹਾਡੇ ਕੋਲ ਕੋਈ DC ਸਾਹਿਬ ਹਨ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਇੱਥੇ?
ਆਏ ਹੈ ਨੇ, ਪਰ ਸਾਡੀ ਸੁਣੀ ਕਿਸੇ ਨੇ ਨਹੀਂ ਅਜੇ। ਆਂਦੇ ਜ਼ਰੂਰ ਨੇ ਤੇ ਫੇਰਾ ਮਾਰ ਕੇ ਵੇਖ ਕੇ ਚੱਲ ਜਾਂਦੇ ਨੇ, ਤੇ ਅਜੇ ਸਾਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਹਾਨੂੰ ਘਰ ਬਣਾ ਕੇ ਦਾਂਗੇ। ਸਾਡੀ ਸਮੱਸਿਆ ਇਹੋ ਹੀ ਆ ਵੀ ਸਾਡੇ ਘਰ ਸਰਕਾਰ ਉੱਚੇ ਕਰਕੇ ਦੇ ਦੇ ਸਾਨੂੰ। ਸਾਨੂੰ ਦੋ ਦੋ ਕਮਰੇ ਤੇ ਲੈਟਰਿੰਗ ਬਾਥਰੂਮ ਚਾਹੀਦੇ ਨੇ। ਸਾਡੇ ਲਾਗੇ ਕੁਮਾਰ ਬਹੁਤ ਆ, ਅਸੀਂ ਟੱਟੀ ਪਿਸ਼ਾਬ ਤੋਂ ਵੀ ਆਤਰ ਹੈਗੇ ਆ। ਸਾਡੀਆਂ ਜਵਾਨਾਂ ਲੜਕੀਆਂ ਨੇ ਤੇ ਕਿੱਥੇ ਅਸੀਂ ਬਾਹਰ ਅੰਦਰ ਖੜੀਏ।
ਸੋ ਦਰਦ, ਜਿਹੜਾ ਦਰਦ ਹੈ ਉਹ ਜ਼ਰੂਰ ਮਾਤਾ ਦਾ ਜਿਹੜਾ ਆ ਉਹ ਬਾਹਰ ਨਿਕਲ ਰਿਹਾ। ਸੋ ਮੈਂ ਬੇਨਤੀ ਕਰਾਂ ਜਿਹੜੇ NGO ਜਾਂ ਜਿਹੜੀਆਂ ਸੰਸਥਾਵਾਂ ਜਾਂ ਜਿਹੜੇ ਵੀਰ ਕੰਮ ਕਰਦੇ ਪਏ ਨੇ ਵੀ ਲਾਰੇ ਜਾਂ ਟਪਾਲੇ ਲਾ ਕੇ ਨਾ ਜਾਇਓ, ਕਿਉਂਕਿ ਤੁਸੀਂ ਆਪਾਂ ਆਉਂਦੇ ਹਾਂ, ਉਹਦੀ ਘਰ ਦੀ ਲਿਖਤ ਪੜਤ ਹੋ ਜਾਂਦੀ ਹੈ, ਉਹਦੀ ਫੋਟੋ, ਉਹਦੀ ਵੀਡੀਓ ਆਪਾਂ ਲੈ ਲੈਂਦੇ ਹਾਂ ਤੇ ਗਰੀਬ ਨੂੰ ਇੱਕ ਆਸ ਹੋ ਜਾਂਦੀ ਹੈ, ਇੱਕ ਆਸ ਹੋ ਜਾਂਦੀ ਹੈ, ਇੱਕ ਸੁਪਨਾ ਹੋ ਜਾਂਦਾ ਕਿ ਕੋਈ ਵੀਰ ਆਏ ਸੀ, ਉਹ ਇੱਥੇ ਆ ਕੇ ਲਿਖ ਕੇ ਲੈ ਗਏ ਨੇ ਤੇ ਸਾਡੇ ਕਮਰੇ ਬਣਨਗੇ। ਮੈਂ ਬੇਨਤੀ ਕਰਾਂ, ਬਹੁਤ ਸਾਰੇ ਕੰਮ ਤੁਸੀਂ ਕੀਤੇ ਨੇ ਵੀਰਿਓ, ਬਹੁਤ ਸਾਰੀਆਂ ਸੇਵਾ ਨਿਭਾਈਆਂ ਨੇ, ਪਰ ਕਿਸੇ ਨੂੰ ਕੋਈ ਝੂਠਾ ਦਿਲਾਸਾ, ਕੋਈ ਝੂਠਾ ਲਾਰਾ, ਕੋਈ ਝੂਠਾ ਸੁਪਨਾ ਸਜਾ ਕੇ ਨਾ ਜਾਇਓ, ਤਾਂ ਜੋ ਬਾਅਦ 'ਚ ਗਰੀਬ ਦਾ ਦਿਲ ਟੁੱਟ ਜਾਵੇ। ਸੋ ਮੈਂ ਕਦਮ ਜਿਹੜੇ ਉਹਨਾਂ ਦੇ ਨੇ ਉਹ ਇੱਧਰ ਨੂੰ ਵਧਣ, ਮੈਂ ਕਹਿੰਦਾ ਕਿ ਇੱਧਰ ਨੂੰ ਕਦਮ ਵਧਣ ਤੇ ਜਿੱਥੇ ਰਾਸ਼ਨ ਪਾਣੀ, ਜਿੱਥੇ ਲੰਗਰ ਪਾਣੀ ਦੀ ਸੇਵਾਵਾਂ ਕਰ ਰਿਹਾ, ਬਹੁਤ ਸਾਰੀਆਂ ਸੰਗਤਾਂ ਨੇ, ਬਹੁਤ ਸਾਰੇ ਜਿਹੜੀਆਂ NGO ਨੇ, ਬਹੁਤ ਸਾਰੇ ਉਹਨਾਂ ਦੇ ਚਰਨਾਂ 'ਚ ਸਿਰ ਝੁਕਦਾ। ਬਟ ਜਦੋਂ ਪ੍ਰੋਬਲਮ ਦੇਖੀਏ ਇਹਨਾਂ ਦੇ ਤਾਜ਼ਾ ਹਾਲਾਤ ਵੀ ਰਾਸ਼ਨ ਪਾਣੀ ਨਾਲ ਗੁਜ਼ਾਰਾ ਬਹੁਤੇ ਦਿਨ ਨਹੀਂ ਚੱਲਣਾ, ਪਰ ਇੱਥੋਂ ਦੇ ਲੋੜ ਹੈ ਛੱਤਾਂ ਦੀ, ਸਿਰ ਦੀ ਛੱਤ ਦੀ ਲੋੜ ਹੈ।
ਤਾਂ ਜੋ ਆਪਣੇ ਬੱਚੇ ਪਾਲ ਸਕਣ। ਇਹ ਜਿਹੜੇ ਗਰੀਬ ਕਲੋਨੀ ਆ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਪ੍ਰਸ਼ਾਸਨ ਵੀ ਇਹਨਾਂ ਦੀ ਆ ਕੇ ਸਾਰ ਲਵੇ ਤੇ ਹੋਰ ਜਿਹੜੇ ਸੋਸ਼ਲ ਵਰਕਰ ਵੀਰ ਨੇ, ਉਹਨਾਂ ਨੂੰ ਵੀ ਮੇਰੀ ਰਿਕੁਐਸਟ ਆ ਕਿ ਇਹਨਾਂ ਦਾ ਜਿਹੜਾ ਸੁਪਨਾ ਆ, ਜਿਹੜਾ ਇਹਨਾਂ ਦਾ ਵੀ ਅਸੀਂ ਛੱਤ ਦੇ ਹੇਠਾਂ ਰਹੀਏ, ਉਹ ਜ਼ਰੂਰ ਪੂਰਾ ਕੀਤਾ ਜਾਏ। ਬਹੁਤ ਬਹੁਤ ਧੰਨਵਾਦ। ਤੁਸੀਂ ਦੇ Pukaar TV cameraman doctor Rakesh Gurdaspur ਤੋਂ ਬਲਜਿੰਦਰ ਪੁਕਾਰ, ਆਪਣਿਆਂ ਦੀ ਆਪਣਿਆਂ ਲਈ।